ਹੱਕ ਸੱਚ ਦੀ ਆਵਾਜ਼ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਨਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਪੁਲਿਸ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੇ ਮਾਨਯੋਗ ਐਸਐਸਪੀ ਸਰਦਾਰ ਨਵਨੀਤ ਸਿੰਘ ਜੀ ਬੈਂਸ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਤੇ ਭੈੜੇ ਅਨਸਰਾਂ ਦੇ ਖਿਲਾਫ ਇੱਕ ਜਿਹੜੀ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਆ, ਜਿਸ ਵਿੱਚ ਕਾਮਯਾਬੀ ਵੀ ਹਾਸਲ ਹੋ ਰਹੀ ਆ। ਉਸੇ ਲੜੀ ਦੇ ਤਹਿਤ ਅੱਜ ਪੁਲਿਸ ਥਾਣਾ ਸਿੱਧਵਾਂ ਬੇਟ ਵੱਲੋਂ ਭਾਰੀ ਮਾਤਰਾ ਵਿੱਚ ਜਿਹੜੀ ਨਜਾਇਜ਼ ਸ਼ਰਾਬ ਤੇ ਨਜਾਇਜ਼ ਜਿਹੜਾ ਲਾਹਣ ਬਰਾਮਦ ਕੀਤਾ ਗਿਆ। ਤੇ ਹੁਣ ਅਸੀਂ ਖੜੇ ਆ ਪੁਲਿਸ ਥਾਣਾ ਸਿੱਧਵਾਂ ਬੇਟ ਵਿਖੇ, ਜਿੱਥੇ ਕਿ ਇਸ ਸੰਬੰਧੀ ਸਾਰੀ ਜਾਣਕਾਰੀ ਲੈਣ ਲਈ ਆਪਾਂ ਇੱਥੋਂ ਦੇ ਜਿਹੜੇ ਪੁਲਿਸ ਮੁਖੀ ਆ ਸਰਦਾਰ ਨਰਿੰਦਰ ਸਿੰਘ ਜੀ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਉਹ ਅੱਜ ਇਸ ਜਿਹੜੀ ਆ ਨਸ਼ਿਆਂ ਨੂੰ ਲੈ ਕੇ ਕੀ ਕਹਿੰਦੇ ਆ ਤੇ ਨਾਲ ਉਹਨਾਂ ਨੇ ਜਿਹੜੀਆਂ ਚੋਣਾਂ ਚੱਲਦੀਆਂ, ਚੋਣਾਂ ਦੇ ਪੁਲਿਸ ਵੱਲੋਂ ਕੀ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਆ, ਉਹਦੇ ਸੰਬੰਧੀ ਗੱਲ ਕਰਦੇ ਆ। ਆਓ ਆਪਾਂ ਕਰਦੇ ਆ ਗੱਲਬਾਤ। ਦਰਸ਼ਕੋ, ਸਾਡੇ ਨਾਲ ਹੁਣ ਜੁੜ ਚੁੱਕੇ ਆ ਪੁਲਿਸ ਥਾਣਾ ਸਿੱਧਵਾਂ ਬੇਟ ਦੇ ਮੁਖੀ ਨਰਿੰਦਰ ਸਿੰਘ ਜੀ। ਆਪਾਂ ਇਹਨਾਂ ਤੋਂ ਜਾਣਕਾਰੀ ਲੈਂਦੇ ਆ ਕਿ ਜਿਨ੍ਹਾਂ ਨੇ ਅੱਜ ਇੱਕ ਵੱਡਾ ਮਾਰਕਾ ਮਾਰਦੇ ਹੋਏ ਪਿਛਲੀ ਵਾਰ ਦੀ ਤਰ੍ਹਾਂ ਅੱਜ ਵੀ ਨਜਾਇਜ਼ ਸ਼ਰਾਬ ਤੇ ਭਾਰੀ ਜਿਹੜਾ ਲਾਹਣ ਬਰਾਮਦ ਕੀਤਾ। ਤੇ ਆਓ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਤਾਂ ਅ, ਅਸੀਂ ਆਪਣੇ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਹਾਂ।
Thank you ਜੀ, ਧੰਨਵਾਦ। ਅਮ ਸਭ ਤੋਂ ਪਹਿਲਾਂ ਮੈਂ ਸਿੱਧਵਾਂ ਬੇਟ ਅਮ, ਇਲਾਕੇ ਦੇ ਰਹਿਣ ਵਾਲੇ ਜਿਹੜੇ ਹੈਗੇ ਵਸਨੀਕਾਂ ਨੂੰ ਇਹ ਬੇਨਤੀ ਕਰਨੀ ਚਾਹਾਂਗਾ ਕਿ ਪੁਲਿਸ ਦਾ ਵੱਧ ਤੋਂ ਵੱਧ ਸਹਿਯੋਗ ਦਿਓ। ਜਿੰਨੇ ਵੀ ਨਸ਼ਿਆਂ ਦੇ ਖਿਲਾਫ ਕੋਈ ਜਿਹੜੀ ਹੈਗੀ ਇਨਫੋਰਮੇਸ਼ਨ ਮਿਲਦੀ ਹੈ, ਉਹ ਪੁਲਿਸ ਨਾਲ ਜਿਹੜੀ ਜ਼ਰੂਰ ਸਾਂਝੀ ਕੀਤੀ ਜਾਵੇ, ਤਾਂ ਜੋ ਨਸ਼ਿਆਂ ਦਾ ਜਿਹੜਾ ਕੋਹੜ ਹੈ ਬਿਲਕੁਲ ਇਹ ਖਤਮ ਕੀਤਾ ਜਾ ਸਕੇ। ਕੱਲ੍ਹ ਅਸੀਂ ਜਿਹੜੀ ਹੈਗੀ ਅਫਸਰਾਂ, ਸੀਨੀਅਰ ਅਫਸਰਾਂ ਦੇ ਹਦਾਇਤ ਮੁਤਾਬਕ ਐਕਸਾਈਜ਼ ਐਂਡ ਟੈਕਸੇਸ਼ਨ ਵਿਭਾਗ ਦੇ ਡਿਪਾਰਟਮੈਂਟ ਦੇ ਅਧਿਕਾਰੀਆਂ ਨਾਲ ਮਿਲ ਕੇ ਅ, ਦੋ ਮੁਕੱਦਮੇ ਜਿਹੜੇ ਹੈਗੇ ਆ ਦਰਜ ਕੀਤੇ ਨੇ। ਪਹਿਲਾ ਜਿਹੜਾ ਮੁਕੱਦਮਾ ਨੰਬਰ ਪਚਾਸੀ ਮਿਤੀ ਬਾਈ ਪੰਜ ਚੌਵੀ ਅਧੀਨ ਧਾਰਾ ਇਕਾਹਠ ਇੱਕ ਚੌਦਾਂ ਐਕਸਾਈਜ਼ ਐਕਟ ਦੇ ਤਹਿਤ ਜਿਹੜਾ ਰਜਿਸਟਰ ਕੀਤਾ ਗਿਆ ਸੀਗਾ, ਜਿਹਦੇ ਵਿੱਚ ਮਲਕੀਤ ਸਿੰਘ ਨੰਬਰਦਾਰ ਪੁੱਤਰ ਦਲਵੀਰ ਸਿੰਘ ਵਾਸੀ ਪਰਜੀਆਂ ਬਿਹਾਰੀਪੁਰ ਤੋਂ ਪੰਦਰਾਂ ਬੋਤਲਾਂ ਨਜਾਇਜ਼ ਸ਼ਰਾਬ ਤੇ ਇੱਕ ਚੱਲਦੀ ਭੱਠੀ, ਜਿਹਦੇ ਵਿੱਚ ਚਾਰ ਸੌ ਲੀਟਰ ਲਾਹਣ ਤੇ ਭੱਠੀ ਦਾ ਸਮਾਨ ਜਿਹੜਾ ਹੈਗਾ ਬਰਾਮਦ ਕੀਤਾ ਸੀਗਾ। ਦੂਜਾ ਮੁਕੱਦਮਾ ਨੰਬਰ ਜਿਹੜਾ ਛਿਆਸੀ ਡੇਟ ਉੱਨੀ ਪੰਜ ਚੌਵੀ, ਅਧੀਨ ਧਾਰਾ ਇਕਾਹਠ ਇੱਕ ਚੌਦਾਂ, ਥਾਣਾ ਸਿੱਧਵਾਂ ਬੇਟ, ਇਹਦੇ ਵਿੱਚ ਜਿਹੜਾ ਹੈਗਾ ਕੇਸ ਰਜਿਸਟਰ ਕਰਕੇ ਗਗਨਦੀਪ ਸਿੰਘ ਉਰਫ ਗ- ਅਹ ਗੱਗੀ ਪੁੱਤਰ ਬਲਵੀਰ ਸਿੰਘ, ਪਿੰਡ ਖੁਰਲਾਪੁਰ, ਥਾਣਾ ਮਹਿਤਪੁਰ ਪਾਸੋਂ ਦਸ ਬੋਤਲਾਂ ਨਜਾਇਜ਼ ਸ਼ਰਾਬ ਜਿਹੜੀ ਹੈਗੀਆਂ ਬਰਾਮਦ ਕੀਤੀਆਂ ਗਈਆਂ ਨੇ। ਇਸ ਤੋਂ ਇਲਾਵਾ ਐਕਸਾਈਜ਼ ਐਂਡ ਟੈਕਸੇਸ਼ਨ ਡਿਪਾਰਟਮੈਂਟ ਦੇ ਏਟੀਸੀ ਸਾਹਿਬ ਨਾਲ ਮਿਲ ਕੇ ਦਰਿਆ ਜਿਹੜਾ ਕੰਨੀਆਂ ਤੋਂ ਅਠਤਾਲੀ ਹਜ਼ਾਰ ਜਿਹੜੀ ਹੈਗੀ ਹੈ ਨਜਾਇਜ਼ ਲਾਹਣ ਤੇ ਪਿੰਡ ਬਹਾਦਰ ਕੇ ਕੰਨੀਆਂ ਤੋਂ ਇੱਕ ਲੱਖ ਲੀਟਰ ਜਿਹੜੀ ਹੈਗੀ ਲਾਹਣ ਜਿਹੜੀ ਹੈਗੀ ਹੈ ਡਿਸ- ਬਰਾਮਦ ਕਰਕੇ ਡਿਸਟਰਾਏ ਕੀਤੀ ਹੈ, ਜੋ ਲੋਕਾਂ ਕ੍ਰਿਮੀਨਲ ਲੋਕਾਂ ਵੱਲੋਂ ਜਿਹੜੇ ਦਰਿਆ ਦੇ ਵਿੱਚ ਜਿਹੜੀ ਹੈਗੀ ਹੈ ਲਾਹਣ ਜਿਹੜੀ ਹੈਗੀ ਹੈ ਇਹ ਪਾਈ ਗਈ ਸੀ। ਇਹਦੇ ਨਾਲ ਹੀ ਜਿਹੜੀ ਹੈਗੀ ਨਜਾਇਜ਼ ਸ਼ਰਾਬ ਕੱਢੀ ਜਾਣੀ ਸੀਗੀ, ਜੋ ਪਹਿਲਾਂ ਹੀ ਇਹ ਜਿਹੜੀ ਇਹ ਲਾਹਣ ਜਿਹੜੀ ਬਰਾਮਦ ਕਰਕੇ ਨਸ਼ਟ ਕੀਤੀ ਜਾ ਚੁੱਕੀ ਹੈ।
ਇਹ ਸਰ, ਜਿਵੇਂ ਚੋਣਾਂ ਚੱਲਦੀਆਂ, ਕਦੇ ਵੋਟਰਾਂ ਨੂੰ ਤਾਂ ਇਹ ਪਿਆਈ ਜਾਣੀ ਸੀ ਨਜਾਇਜ਼ ਸ਼ਰਾਬ ਬਣਾ ਕੇ?
ਇਹਦੀ ਜਿਹੜੀ ਤਫਤੀਸ਼ ਜਿਹੜੀ ਕਰ ਰਹੇ ਹੈ, ਫਿਲਹਾਲ ਅਜਿਹੀ ਕੋਈ ਗੱਲ ਵੈਸੇ ਸਾਹਮਣੇ ਨਹੀਂ ਆਈ ਹੈਗੀ। ਜੇਕਰ ਆਈ ਤਾਂ ਉਸ ਮੁਤਾਬਕ ਜਿਹੜੀ ਬਣਦੀ ਕਾਨੂੰਨੀ ਕਾਰਵਾਈ।
ਇਹ ਸਰ, ਪਿਛਲੇ ਦਿਨਾਂ ਦੇ ਦੌਰਾਨ ਦੇਖਣ ਚ ਆਇਆ ਵੀ ਕਾਫੀ ਵੱਡੀ ਮਾਤਰਾ ਵਿੱਚ ਜਿਹੜੀ ਆ ਪੁਲਿਸ ਥਾਣਾ ਸਿੱਧਵਾਂ ਵੱਲੋਂ ਨਜਾਇਜ਼ ਸ਼ਰਾਬ ਬਰਾਮਦ ਕੀਤੀ ਗਈ, ਲਾਹਣ ਕਾਫੀ ਬਰਾਮਦ ਕੀਤਾ ਗਿਆ, ਤੇ ਹੁਣ ਤੱਕ ਕਿੰਨੇ ਕੁ ਜੀ ਪਿਛਲੇ ਮਹੀਨੇ ਦੌਰਾਨ ਕਿੰਨੇ ਕੁ ਮੁਕੱਦਮੇ ਦਰਜ ਕੀਤੇ ਆ, ਕਿੰਨੀ ਕੁ ਲਾਹਣ ਨਸ਼ਟ ਕੀਤੀ ਗਈ ਆ, ਕਿੰਨੀ ਨਜਾਇਜ਼ ਸ਼ਰਾਬ ਬਰਾਮਦ ਕੀਤੀ ਗਈ?
ਜੀ, ਸੋਲਾਂ ਤਿੰਨ ਚੌਵੀ ਤੋਂ ਜਿਹੜਾ ਹੈਗਾ ਚੋਣ ਜਾਬਤਾ ਜਿਹੜਾ ਅ, ਲਾਗੂ ਹੋਇਆ ਹੈ, ਉਸ ਦਿਨ ਤੋਂ ਬਾਅਦ ਜਿਹੜੇ ਇੱਕੀ ਮੁਕੱਦਮੇ ਜਿਹੜੇ ਹੈਗੇ ਆ ਅ, ਸ਼ਰਾਬ ਦੇ ਜਿਹੜੇ ਦਰਜ ਕੀਤੇ ਗਏ ਆ, ਜਿਹਦੇ ਵਿੱਚ ਸੱਤ ਸੌ ਉੱਨੀ ਲੀਟਰ ਜਿਹੜੀ ਇਹ ਨਜਾਇਜ਼ ਸ਼ਰਾਬ ਤੇ ਇੱਕ ਲੱਖ ਬਿਆਲੀ ਹਜ਼ਾਰ ਪੰਜ ਸੌ ਲੀਟਰ ਜਿਹੜੀ ਲਾਹਣ ਜਿਹੜੀ ਹੈਗੀ ਹੈ ਬਰਾਮਦ ਕਰਕੇ ਜਿਹੜੀ ਨਸ਼ਟ ਕੀਤੀ ਗਈ ਹੈ ਜੀ।
ਠੀਕ ਹੈ ਜੀ। ਤੇ ਆਉਣ ਵਾਲੇ ਸਮੇਂ 'ਚ ਜਿਹੜੀ ਮੁਹਿੰਮ ਕਿੱਦਾਂ ਦੀ ਰਹੂਗੀ ਨਸ਼ੇ ਦੇ ਸਮਗਲਰਾਂ ਦੇ ਖਿਲਾਫ?
ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਹੈ ਜਾਰੀ ਰਹੇਗੀ। ਨਸ਼ੇ ਦੇ ਸਮਗਲਰਾਂ ਨੂੰ ਜਿਹੜਾ ਵੱਧ ਤੋਂ ਵੱਧ ਜਿਹੜਾ ਹੈਗਾ ਆਇਡੈਂਟੀਫਾਈ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਹੈਗਾ ਜੇਲ੍ਹ ਦੀਆਂ ਸਲਾਖਾਂ ਵਿੱਚ ਭੇਜਿਆ ਜਾਵੇਗਾ।
ਤੇ ਨਸ਼ੇ ਦੇ ਸਮਗਲਰ ਹੁਣ ਕੀ ਚੇਤਾਵਨੀ ਦੇਣਾ ਚਾਹੁੰਦੇ ਆ ਜੀ?
ਮੈਂ ਆਮ ਪਬਲਿਕ ਨੂੰ ਵੀ ਜਿਹੜੀ ਹੈਗੀ ਹੈ ਅ, ਦੱਸਣਾ ਚਾਹੁੰਦਾ ਹਾਂ ਕਿ ਨਸ਼ਿਆਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਨੂੰ ਲੈ ਕੇ ਪੁਲਿਸ ਦਾ ਸਾਥ ਦਿਓ ਤੇ ਨਸ਼ਾ ਜਿਹੜੇ ਤਸਕਰ ਨੇ ਉਹਨਾਂ ਨੂੰ ਮੈਂ ਲਾਸਟ ਜਿਹੜੀ ਹੈਗੀ ਹੈ ਫਿਰ ਵੀ ਹਦਾਇਤ ਹੈ ਕਿ ਜਾਂ ਤਾਂ ਉਹ ਮੇਰਾ ਏਰੀਆ ਛੱਡ ਜਾਣ ਜਾਂ ਜਿਹੜਾ ਨਸ਼ੇ ਦਾ ਧੰਦਾ ਬੰਦ ਕਰ ਦੇਣ।
ਠੀਕ ਹੈ ਜੀ। ਤੇ ਸਰ, ਜਿਵੇਂ ਹੁਣ ਵੋਟਾਂ ਦਾ ਦੌਰ ਚੱਲ ਰਿਹਾ ਵਾ, ਪੁਲਿਸ ਵੱਲੋਂ ਸੁਰੱਖਿਆ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਆ?
ਹਾਂਜੀ, ਪੁਲਿਸ ਵੱਲੋਂ ਜਿਹੜੇ ਹਰ ਤਰ੍ਹਾਂ ਦੇ ਸੁਰੱਖਿਆ ਦੇ ਪ੍ਰਬੰਧ ਕੀਤੇ ਜਾ ਰਹੇ ਨੇ, ਜੋ ਗਾਈਡਲਾਈਨ ਹੈਗੀਆਂ ਇਲੈਕਸ਼ਨ ਕਮਿਸ਼ਨ ਵੱਲੋਂ, ਅਫਸਰ ਜਿਹੜੀ ਹੈਗੀਆਂ ਸੀਨੀਅਰ ਅਫਸਰਾਂ ਵੱਲੋਂ ਥਾਂ ਥਾਂ ਤੇ ਜਿਹੜੇ ਨਾਕੇ ਲਗਾ ਕੇ ਜਿਹੜੀ ਹੈਗੀਆਂ ਅ, ਟੀਮਾਂ ਲਗਾਈਆਂ ਗਈਆਂ ਨੇ ਜੋ ਚੈਕਿੰਗ ਕਰ ਰਹੀਆਂ ਨੇ, ਤੇ ਆਮ ਪਬਲਿਕ ਨੂੰ ਵੀ ਜਿਹੜਾ ਹੈਗਾ ਅਪੀਲ ਕਰਦੇ ਹਾਂ ਕਿ ਬਿਨਾਂ ਡਰ ਤੋਂ, ਬਿਨਾਂ ਭੈ ਤੋਂ ਜਿਹੜੀ ਹੈਗੀ VOTING ਕੀਤੀ ਜਾਵੇ।
ਠੀਕ ਹੈ ਜੀ। ਦਰਸ਼ਕੋ, ਇਹ ਸਨ ਪੁਲਿਸ ਥਾਣਾ ਸਿੱਧਵਾਂ ਬੇਟ ਦੇ ਮੁਖੀ ਸਰਦਾਰ ਨਰਿੰਦਰ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਵੀ ਪਿਛਲੇ ਦਿਨਾਂ ਦੇ ਦੌਰਾਨ ਕਾਫੀ ਜਿਹੜੇ ਮੁਕੱਦਮੇ ਦਰਜ ਕੀਤੇ ਗਏ ਆ ਤੇ ਇੱਕ ਵੱਡੀ ਕਾਮਯਾਬੀ ਮੰਨਦੇ ਆ, ਕਿਉਂਕਿ ਪੁਲਿਸ ਵੱਲੋਂ ਪਿਛਲੇ ਦਿਨਾਂ ਦੌਰਾਨ ਦੇਖਣ 'ਚ ਆਇਆ ਭਾਰੀ ਮਾਤਰਾ ਵਿੱਚ ਨਜਾਇਜ਼ ਸ਼ਰਾਬ ਤੇ ਭਾਰੀ ਮਾਤਰਾ ਜਿਹੜਾ ਲਾਹਣ ਬਰਾਮਦ ਕਰਕੇ ਨਸ਼ਟ ਕੀਤਾ ਗਿਆ।
ਤੇ ਇਹਨਾਂ ਨੇ ਚੋਣਾਂ ਨੂੰ ਲੈ ਕੇ ਸੁਰੱਖਿਆ ਦੇ ਪ੍ਰਬੰਧ ਦੱਸਿਆ ਵੀ ਸੁਰੱਖਿਆ ਦੇ ਪ੍ਰਬੰਧ ਕੀਤੇ ਜਾ ਰਹੇ ਆ ਤੇ ਨਸ਼ੇ ਦੇ ਸਮਗਲਰਾਂ ਨੂੰ ਚੇਤਾਵਨੀ ਵੀ ਦਿੱਤੀ ਜਾ ਰਹੀ ਆ। ਜਦੋਂ ਇਹਨਾਂ ਨੂੰ ਅਸੀਂ ਪੁੱਛਿਆ ਗਿਆ ਵੀ ਜਿਹੜੀ ਇੰਨੀ ਸ਼ਰਾਬ ਬਰਾਮਦ ਹੋ ਰਹੀ ਆ, ਕਿਤੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਅ, ਵੋਟਰਾਂ ਨੂੰ ਤਾਂ ਨਹੀਂ ਕਿਤੇ ਵਰਤਾਈ ਜਾਣੀ, ਪਰ ਇਹਨਾਂ ਨੇ ਇਹ ਗੱਲ ਕਹੀ ਆ ਵੀ ਉਹਦੀ ਵੀ ਪੜਤਾਲ ਕੀਤੀ ਜਾ ਰਹੀ ਆ, ਜੇ ਕੋਈ ਇਸ ਤਰ੍ਹਾਂ ਮਾਮਲਾ ਸਾਹਮਣੇ ਪਾਇਆ ਗਿਆ, ਉਸ ਦੇ ਮੁਤਾਬਕ ਬਣਦੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।